ਅੱਜ ਫਿਰ ਮੈਂ ਰੇਨੂ ਬਾਲਾ ਮੁਖ ਦੇ ਆਪਸੀ ਇਤਾਲੀ ਹੈ ਸਕੂਲੋਂ ਆਂਕਾ। ਅੱਜ ਪਰਮੇਸ਼ਰ ਪੰਚ ਸਾਹਿਬ ਨੂੰ ਸੂਚਿਤ ਕੀਤਾ। ਅੱਜ ਉਹ ਸਕੂਲ ਚ ਉਹਨੇ ਵਿਜ਼ਿਟ ਵੀ ਕੀਤੀ। ਸਾਡੇ ਸਕੂਲ ਦੇ ਕਿਚੇ ਕਸੂਆ ਹੈਗਾ। ਉਹ ਸ਼ਾਇਦ ਅੱਜ ਓਵਰਫਲੋ ਹੋ ਗਿਆ ਸੂਆ। ਤੇ بارش ਦਾ ਪਾਣੀ ਚਲੋ ਸਾਡੇ ਸਕੂਲ ਚ ਜਾਂਦਾ ਹੀ ਥੋੜਾ ਟਾਈਮ। ਅੱਜ ਇਹਨੇ ਸੂਏ ਦਾ ਪਾਣੀ ਆ ਗਿਆ ਵੀ ਸਾਰਾ ਸਕੂਲ ਦੀ ਬਿਲਡਿੰਗ ਦੇ ਅੰਦਰ ਜਾਣਾ। ਜਿਹਨੇ ਬੱਚੇ ਨੂੰ ਬੜੀ ਪਰੇਸ਼ਾਨ ਕੀਤਾ। ਤੇ ਮੁੱਖ ਤੇ ਸਰਪੰਚ ਸਾਹਿਬ ਨੂੰ ਬੁਲਾਇਆ ਉਹਦੇ ਨਾਲ ਮੈਂਬਰ ਵੀ ਆਏ। ਤੋਨੇ ਵਿਸ਼ਵਾਸ ਦਿਲਾਇਆ ਕਿ ਇਹਦਾ ਕੋਈ ਨਾ ਕੋਈ ਹੱਲ ਪੱਜਾ। ਜੇ ਅੱਜ ਮੈਨੂੰ ਇੱਥੇ ਆ ਕੇ ਦੇਖਣਾ ਪਿਆ ਬੱਚਿਆਂ ਦੀ ਹਾਲਾਤ ਕਰਦਾ ਬਹੁਤ ਜ਼ਿਆਦਾ ਖਸਾ। ਢੋਲੇ ਢੋਲੇ ਪਾਣੀ ਹੈ। ਜਨਨ ਕਿ ਅੱਡਾ ਸਰਕਾਰਾਂ ਹਡੀਆਂ ਦੇ ਬੜਾ ਕਹਿੰਦੇ ਨੇ ਡਿਪਾਰਟਮੈਂਟ ਹੋ ਰਹੀ ਹੈ, ਜੀ ਹੋ ਰਿਹਾ, ਉਹ ਹੋ ਰਿਹਾ। ਲੇਕਿਨ ਇੱਥੇ ਹਾਲਾਤ ਦੇਖ ਕੇ ਦੇਖੋ ਕੱਲ ਨੂੰ ਕੋਈ ਬੱਚਾ ਵੀ ਕਿਸ ਦਾ ਨੁਕਸਾਨ ਹੋ ਸਕਦਾ। ਢੋਲੇ ਢੋਲੇ ਪਾਣੀ ਹੈ ਮਰਾ ਤੇ ਸਰਕਾਰ ਨਹੀਂਦਾ ਇੱਥੇ ਬੱਦ ਤੋਂ ਬੱਦ ਰੌਲ ਰੋ ਕੇ ਮਤ ਕਰਕੇ ਦੇ ਇਸ ਕੋਈ ਕੋਈ ਡਿਪਾਰਟਮੈਂਟ ਬਰਾ। ਉੱਥੇ ਹਾਇਫੇ ਕਸਤਾ ਹਲਾ ਆਦਾ ਬੋਸ ਗਿਆ ਪਰ ਇੱਥੇ ਪੜਨੇ ਦਾ ਕੰਮ ਕੋਈ ਨਾ ਪਾ। ਪਲਰ ਦੇ ਪਾਣੀ ਦਾ ਨਿਕਾਸ ਨਹੀਂ ਹੈਗਾ ਜੀ ਉਹਦਾ ਕੋਈ ਨਾ ਕੋਈ ਨਿਕਾਸ ਬਣਾਉਣਾ ਪੈਣਾ ਜੀ। ਜਿੰਜੇ ਦਾ ਨਿਕਾਸ ਨਹੀਂ ਬਣੇਗਾ ਤੇ ਪਾਣੀ ਛੱਪੜ ਲੱਗਾ ਰਹੇਗਾ ਜੀ ਤੇ ਪਹਿਲੀ ਬਾਰਸ਼ ਹੀ ਹੋਈ ਇੱਥੇ। ਸਾਫ ਦਾ ਸਾਡੇ ਹਲਕੇ ਜਾਏ ਬਸ ਪਹਿਲੀ ਬਾਰਸ਼ ਹੋਈ ਤੇ ਇੰਨਾ ਪਾਣੀ ਹੋ ਗਿਆ ਜੀ। ਉਹਦੇ ਵਿੱਚ ਗਾਹਾਂ ਗੱਬੇ ਸਪੂਂਦੇ ਆ। ਨਾ ਬੱਚੇ ਉਧਰ ਟੱਪ ਸਕਦੇ ਨਾ ਉਧਰ ਟੱਪ ਸਕਦੇ। ਕਮਰੇ ਅੰਦਰ ਵੀ ਪਾਣੀ ਆ। ਇਹ ਤਾਂ ਦੇਖੋ ਸਾਰੇ ਪਾਸੇ। ਕਮਰੇ ਪਿੱਛੇ ਜਿਹਨੇ ਬਣਿਆ ਸਾਰੇ ਗੋਲੇ-ਗੋਲੇ ਪਾਣੀ ਇਹ ਬੱਚੇ ਕਿੱਥੇ ਰਹਿਣਗੇ? ਤੇ ਸਰਕਾਰ ਮਰਤ ਕਰੇਗੀ ਤਾਂ ਫੀੜੀ ਕੰਮ ਹੋਣਿਆ ਜੀ ਉਹ ਤਾਂ ਹੋ ਹੀ ਨਹੀਂ ਸਕਦੇ ਤੇ ਕਦੀ ਸੁਭਾਵਨਾ ਹੋਈ ਖਾਰਜ ਕੀ ਜੇ ਨਾ ਜਿੱਦੇ ਆਏ ਪਹਿਲੇ ਦੇਖ ਜਾਂਦੇ ਨਾ ਅਗਲੇ ਡਿਟਰ ਵੀ ਸਾਡੇ ਦੇਖ ਜਾਂਦੇ ਨਾ ਤੇ ਕੰਮ ਨਹੀਂ ਕਰਦੇ ਤਾਂ ਸਰਪੰਚ ਕੋਲ ਆ ਮ ਆ ਗਿਆ ਜੀ ਤੁਹਾਨੂੰ ਸਾਫ ਦੱਸਦਾ ਜੀ ਇਹ ਗੱਲਬਾਤ ਇਹ ਪੋਜੀਸ਼ਨ ਹੈ ਇਹਦੇ ਬਾਰੇ ਜਰੂਰ ਸੋਚੋ ਤੇ ਪਿੱਛੇ ਬੱਚਿਆਂ ਲਈ ਖਾਣਾ ਵੀ ਬੰਦਾ ਹੈ ਗੰਦਾ ਪਾਣੀ ਹੈ ਮੋਟੇ ਮੋਟੇ ਪਾਣੀ ਗੰਦਾ ਪਾਣੀ ਲੱਗ ਕੇ ਨਹਿਰ ਆ ਉਹਦੇ ਜੋ ਪਾਣੀ ਸੇ ਮਾਂਦਾ ਪਿਆ ਨਹਿਰ ਜੀ ਕਿਰ ਕਰਾਂਦੀ ਹੈ ਉਹ ਤਾਂ ਕਿਸੇ ਨੇ ਖਿਆਲ ਨਹੀਂ ਮਾਰਦਾ ਠੀਕ ਹੈ और कोई नहीं है